ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਗਊ ਹੱਤਿਆ ਬੰਦ ਕਰੋ, ਗਊ ਪਰ ਅਤਿਆਚਾਰ ਬੰਦ ਕਰੋ, ਗਊਆਂ ਪਰ ਅਤਿਆਚਾਰ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊਆਂ ਪਰ ਅਤਿਆਚਾਰ ਬੰਦ ਕਰੋ, ਗਊਆਂ ਪਰ ਅਤਿਆਚਾਰ ਬੰਦ ਕਰੋ।
ਨੜਿਨਵੇਂ ਅਠਾਸੀ।
ਜਨਾਬ ਅਲਾਓ ਬੰਦ ਕਰੋ, ਚੱਕ ਨਹੀਂ ਚੱਕਾ ਤੁਸੀਂ ਧੱਕਾ ਕਾਹਦਾ ਧੱਕਾ ਤੁਸੀਂ ਕਰਦੇ ਅਸੀਂ ਕਰਦੇ ਆ। ਇਹਨਾਂ ਦਾ ਬਾਈ ਕਿੱਦਾਂ ਕਲਾ ਬਾਈ ਚੱਕ ਲੋ, ਚੱਕ ਲੋ।
ਦਸ ਅਮੈਂਸਰ ਇਹਦੀ ਸੱਟ ਨਹੀਂ ਆਈ ਹੈ,
ਲੱਤ ਜਮਾ ਅੱਡੇ ਕਰ
ਉਹਦਾ ਬਾਅਦ ਹੀ ਉੱਠ ਗਈ।
ਲੱਤ ਡਾਂਗ ਡਾਂਗ ਨੂੰ ਪਤਾ ਨੀ ਡਾਂਗ ਕੀ ਮਾਰਿਆ ਤੇ ਮੈਂ ਕਹਿੰਦਾ ਹੱਡੀ ਤੱਕ ਬਾਹਰ ਗਿਆ।
ਉਹ ਰਾਤ ਨੂੰ ਸੌਂ।
ਡਾਕਟਰ ਨੂੰ ਜ਼ਰੂਰ ਕੰਮ ਜ਼ਰੂਰੀ ਆ।
ਜਿਹੜੇ ਇਹਨਾਂ ਦੇ ਬੰਦ ਕਰਾਓ, ਜਿਹੜੇ ਆ ਬੈਠੇ ਆ, ਆ ਹੋ ਗਏ, ਆ ਹੋ ਗਏ, ਠੀਕ ਹੈ। ਇੱਕ ਤਾਂ ਕਮਾਈ ਖਾਂਦੇ ਆ ਇਹਨਾਂ ਦੀ ਪੱਠੇ ਵੇਚ ਕੇ, ਉਲਟਾ ਕਿਹਨਾਂ ਡਾਂਗਾ ਮਾਰਦੇ ਆ।
ਆਲੇ ਦੁਆਲੇ ਸਾਰਾ ਸਾਫ ਸਫਾਈ ਹੋਣਾ ਚਾਹੀਦੀ।
ਅਰੇ ਦਸ ਲੀਟਰ ਦੁੱਧ ਭਰਾ ਪੰਜ ਪੰਜ ਨਹੀਂ ਨਾ
ਸਾਰੇ ਨਾਲਿਆਂ ਦੇ ਜਾਂਦੇ
ਤੇ ਉਹ ਗਰੀਬਾਂ ਨੂੰ ਤੇ ਦੁੱਧ ਨਹੀਂ ਸਰ, ਗਰੀਬਾਂ ਨੂੰ ਨਹੀਂ ਜਾਂਦੇ ਸਰ।
ਤੂੰ ਪਰ ਸੇਵਾ ਵਾਲੇ ਗਊਆਂ ਦੀ ਸੀ।
ਇੱਕ ਟੈਨਸ਼ਨ ਤੇ ਗਊਸ਼ਾਲਾ ਜੀ ਆਦੇ ਉਹਦੇ ਸੇਵਾ ਕਰਦੇ ਆ, ਇੱਥੇ ਲੋੜ ਆ ਹੈ ਜ਼ਰੂਰ
ਪੰਜ ਪੰਜ ਲੀਟਰ ਦੁੱਧ ਲੈ ਕੇ ਭਰ ਦੁੱਧ ਭਰ ਕੇ ਤੇ ਪੱਠੇ ਤੋਂ ਨੂੰ ਰੋਟੀ
ਜੇ ਮਾੜਾ
ਨਾਲੇ ਲਿਖਿਆ ਪਬਲਿਕ ਗਊਸ਼ਾਲਾ, ਆਪਣੇ ਕੋਲ ਤਾਂ ਦਿੰਦਾ ਹੀ ਕੋਈ।
ਕੋਈ ਬਾਹਰ ਦੇਖੋ, ਗਾਂ ਬਾਹਰ ਪਈ ਹੈ ਜਮਾ, ਉਹਦੇ ਤੋਂ ਉੱਠਿਆ ਨਹੀਂ ਜਾਂਦਾ ਜੀ, ਬਾਹਰ ਪਈ ਆ, ਉਹਦੇ ਢਿੱਡ ਪੱਟੇ ਪਿਆ ਬਾਹਰ।
ਪਬਲਿਕ ਗਊਸ਼ਾਲਾ ਦੇ ਅੰਦਰ ਸਰ ਗੋਆ ਦੋ ਦੋ ਫੁੱਟ ਜੰਮਿਆ ਪਿਆ ਗੋਆ।
ਉਹਨੂੰ ਤੁਸੀਂ ਪਹੁੰਚੇ ਹਸਪੀਟਲ, ਕੀ ਵੇਖਿਆ ਆ ਕੇ ਇੱਥੇ?
ਇਹ ਜਦੋਂ ਜਾਣਕਾਰੀ ਮੇਰੇ ਭਾਈ ਆਪਣੇ ਸ਼ਰਮਾ ਜੀ ਖੜੇ ਆ, ਨਾਨਕ ਜੀ ਖੜੇ, ਜਿਨ੍ਹਾਂ ਨੇ ਮੈਨੂੰ ਜਾਣਕਾਰੀ ਦਿੱਤੀ ਵੀ ਆਪਣੇ ਇਹ ਬਛੜਾ ਸੀ ਜਿਹੜਾ ਛੋਟਾ ਜਿਹਾ ਉੱਥੇ ਪਬਲਿਕ ਗਊਸ਼ਾਲਾ ਦੇ ਵਿੱਚ ਜਿਹੜੇ ਜਿੱਥੇ ਬੇਸਹਾਰਾ ਜਿਹੜੇ ਪਸ਼ੂ ਤੁਰੇ ਫਿਰਦੇ ਆ, ਉਸ ਬਛ- ਪਸ਼ੂਆਂ ਦੇ ਵਿੱਚੋਂ ਇੱਕ ਬਛੜਾ ਜਿਹੜਾ ਉੱਥੇ ਜਿਵੇਂ ਥੋੜਾ ਚਾਰਾ ਖਾਣ ਗਿਆ ਹੋਣਾ, ਕੋਲ ਪਹੁੰਚ ਗਿਆ ਹੋਣਾ, ਉਹ ਉੱਥੇ ਜਿਹੜੇ ਵ- ਵਪਾਰੀ ਆ, ਪੱਠਿਆਂ ਦੇ ਵਪਾਰੀ ਆ, ਜਿਹੜੇ ਇੱਥੇ ਚਾਰਾ ਦਿੰਦੇ ਵੇਚਦੇ ਆ, ਉਹਨਾਂ ਦਾ ਵਪਾਰ ਬਣਾਇਆ ਹੋਇਆ। ਉਹ ਕੀ ਕਰਦੇ, ਜਦੋਂ ਪ- ਕੋਈ ਬੇਸਹਾਰਾ ਪਸ਼ੂ ਦਾ ਕੋਈ ਬਛੜਾ ਆ ਜੇ, ਬੱਚ- ਗਊ ਆ ਜੇ, ਉਹਨੂੰ ਕੁੱਟਮਾਰ ਕਰਦੇ ਆ। ਉਹ ਅੱਜ ਜਿਹੜੀ ਘਟਨਾ ਜਿਹੜੀ ਹੋਈ ਹੈ, ਉਹਨਾਂ ਨੇ ਕੀ ਹੈ, ਉਹਦੇ ਲੱਕੜ ਦੀ ਰੌਡ ਦੇ ਨਾਲ ਉਹਦੀ ਜਿਹੜੀ ਇਹਦੀ ਸੱਟ ਮਾਰੀ ਹੈ, ਉਹਦਾ ਫ੍ਰੈਕਚਰ ਹੋ ਗਿਆ ਹੈਗਾ, ਪੈਰ ਜਿਹੜਾ ਫ੍ਰੈਕਚਰ ਹੋ ਗਿਆ। ਉੱਥੇ ਲੈ ਕੇ ਅੱਜ ਜਿਹੜੀ ਇੱਥੇ ਸਿਵਲ ਹਸਪੀਟਲ ਜਿਹੜਾ ਹੈਗਾ ਪਸ਼ੂਆਂ ਦਾ, ਉੱਥੇ ਲੈ ਕੇ ਇਹਦਾ ਟ੍ਰੀਟਮੈਂਟ ਕਰਾਇਆ ਗਿਆ ਹੈਗਾ। ਉਹ ਸ਼ਰਮਾ ਜੀ, ਆਪਣੇ ਜੋਗਿੰਦਰ ਸ਼ਰਮਾ ਜੀ ਨਾਲ ਖੜੇ ਆ। ਸਾਰੇ ਸੰਸਥਾ ਅਸੀਂ ਤਾਂ ਸਾਰਾ ਇਕੱਠੇ ਕਰਕੇ ਸੱਦਾ ਦੇਵਾਂਗੇ, ਉਹ ਇਹਦੀ ਮੰਗ ਕਰਾਂਗੇ ਜਲਦੀ ਜਲਦੀ ਇਹਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਜਿਹੜੀ ਇਹ ਜਿਹੜੇ ਬੇਸਹਾਰਾ ਗਊਆਂ ਨੂੰ ਵਿਚਾਰੇ ਨਾਲ ਕੋਈ ਹਾਲ ਨਹੀਂ ਹੈਗਾ। ਸਾਰੇ ਨਗਰ ਨਿਗਮ ਦੇ ਅੰਦਰ ਕਊਸਸ ਜਾਂਦਾ ਹੈਗਾ, ਹਰੇਕ ਚੀਜ਼ ਤੋਂ ਕਊਸਸ ਜਾ ਰਿਹਾ ਹੈਗਾ। ਨੰਦੀਸ਼ਾਲਾ ਦੀ ਮੈਂ ਮੰਗ ਕੀਤੀ ਸੀ ਉਦੋਂ, ਉਦੋਂ ਨੰਦੀਸ਼ਾਲਾ ਬੰਦਾ ਬੰਦਾ ਰਹਿ ਗਿਆ। ਪੈਸੇ ਪਤਾ ਹੀ ਨਹੀਂ ਹੈ ਕਊਸਸ ਦੇ ਕਿੱਥੇ ਆਏ ਆ, ਕਿੱਥੋਂ ਕਿੱਧਰੋਂ ਕਿੱਥੋਂ ਕਿੱਧਰ ਗਏ ਆ, ਉਹ ਇਹਨਾਂ ਦਾ ਹਿਸਾਬ ਹੀ ਹੈ ਨਹੀਂ। ਉਹ ਮੈਂ ਕਿੰਨੀ ਵਾਰ ਕਹਿ ਚੁੱਕਿਆ ਵੀ ਇਹਨਾਂ ਵਾਸਤੇ ਨੰਦੀਸ਼ਾਲਾ ਬਣਾ ਦਿਓ। ਉਹ ਡੋਗ ਜਿਹੜੇ ਬੇਸਹਾਰਾ ਅਵਾਰਾ ਕੁੱਤੇ ਹੈਗੇ ਆ, ਉਹਨਾਂ ਵਾਸਤੇ ਸ਼ੈਲਟਰ ਦਾ ਮੰਗ ਪੱਤਰ ਦੇ ਕੇ ਆਇਆ। ਇਹਨਾਂ ਵਾਸਤੇ ਤਾਂ ਕੁਝ ਕਰਨਾ ਹੈ। ਇਹ ਜਿਹੜੇ ਪੈਸੇ ਕਊਸਸ ਦੇ ਪੈਸੇ ਖਾਈ ਜਾਂਦੇ ਆ ਅੰਦਰ, ਉਹ ਪੈਸੇ ਗਏ ਕਿੱਥੇ, ਇਹ ਨਹੀਂ ਪਤਾ ਲੱਗਦਾ ਵੈਸੇ ਤੱਕ ਤਾਂ।
ਉਹਨੂੰ ਜੀ ਬੱਚੇ ਦੀ ਉਮਰ ਕਿੰਨੀ ਕੁ ਜੀ ਸੱਟ ਵੱਜੀ ਆ?
ਇਹ ਬੱਚੇ ਦੀ ਤਿੰਨ ਚਾਰ ਸਾਲ ਦੀ ਉਮਰ ਹੈਗੀ ਆ। ਤੁਸੀਂ ਮ- ਮਾਰਨ ਵਾਲਿਆਂ ਨੂੰ ਦੇਖਿਆ, ਦੇਖੋ ਆਪਦੇ ਆਪਦੀ ਆਪਦੀ ਰੋਟੀ ਪਿੱਛੇ ਜਾਂ ਦੂਜੇ ਦੂਜੇ ਲੱਤ ਭੰਨਣੀ ਮਾੜੀ ਗੱਲ ਆ। ਆਪਦਾ ਖਾਣਾ ਕਿਸੇ ਤੁਸੀਂ ਕਿਸੇ ਨੂੰ ਖਵਾਉਣਾ, ਚਲੋ ਉਹਨੂੰ ਨਾ ਖੋਗੇ, ਉਹਨੂੰ ਲੱਤ ਭੰਨ ਦੇਣੀ।
ਇਸ ਮਾਮਲੇ 'ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਪੁਲਿਸ ਦੀ ਗੱਲ ਕਰ ਰਹੇ, ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ, ਇਹਦੀ ਜਿਹੜੀ ਟ੍ਰੀਟਮੈਂਟ ਜਿਹੜਾ ਇਹਦਾ ਕਰਾ ਲਿਆ ਹੈਗਾ, ਐਮ ਐਲ ਆਰ ਕੱਟੀ ਜਾਊਗੀ। ਡਿਪਟੀ ਡਾਇਰੈਕਟਰ ਸਾਹਿਬ ਨਾਲ ਗੱਲ ਕਰਦੀ, ਜਿਹੜਾ ਇਹਨਾਂ ਦਾ ਪ੍ਰੋਸੀਜਰ ਹੈ ਉਹ ਪ੍ਰੋਸੀਜਰ ਅਡਾਪਟ ਕਰਕੇ ਮੈਂ ਥਾਣੇ ਜਾਊਂਗਾ, ਡਿਪਟੀ ਸਾਹਿਬ ਨਾਲ ਸ਼ਰਮਾ ਜੀ ਨਾਲ ਜਾਊਂਗੇ, ਜਿੱਥੇ ਜਿੱਥੇ ਦਾ ਪ੍ਰੋਸੀਜਰ ਹੋਊਗਾ ਇਹਦੀ ਐਫ ਆਈ ਆਰ ਦਰਜ ਕਰਾਵਾਂਗੇ। ਇਹ ਹਿੰਦੂ ਜਿਹੜਾ ਸੰਗਠਨ ਸਾਰਾ ਇਕੱਠੇ ਨਾਲ ਹੈਗੇ ਆ, ਸਾਰੇ ਖੜੇ ਆ, ਹੋਰ ਵੀ ਸਾਰੀਆਂ ਸੰਸਥਾ ਨਾਲ ਖੜਨਗੀਆਂ। ਇਹ ਕਿਉਂਕਿ ਮੁੱਦਾ ਬੜਾ ਗੰਭੀਰ ਆ। ਇਹ ਜਿਹੜੇ ਬੇਸਹਾਰਾ ਜਿਹੜੀਆਂ ਪਸ਼ੂ ਹੈਗੇ ਵਿਚਾਰੇ ਮਰੀ ਜਾਂਦੇ ਆ, ਕੋਈ ਊਂ ਮਾਰ ਦਿੰਦਾ, ਕੋਈ ਊਂ ਚੁੱਕ ਕੇ ਲੈ ਜਾਂਦਾ, ਕੋਈ ਵੱਢੀ ਜਾਂਦੇ ਆ। ਇਹ ਇਹ ਤਾਂ ਇਹ ਕੋਈ ਗੱਲ ਥੋੜਾ ਹੈਗੀ ਆ। ਪ੍ਰਸ਼ਾਸਨ ਸੁੱਤਾ ਪਿਆ, ਪ੍ਰਸ਼ਾਸਨ ਅੱਖਾਂ ਮੀਚੀ ਬੈਠਾ ਹੈਗਾ, ਇਹਨਾਂ ਨੂੰ ਪਤਾ ਨਹੀਂ ਲੱਗਦਾ ਪਿਆ ਆਹ ਜੇ ਇਹਨਾਂ ਨੇ ਪੈਸੇ ਕੋਈ ਸਸਤੇ ਆ ਰਹੇ, ਇਹਨਾਂ ਸੇ ਨੰਦੀਸ਼ਾਲਾ ਬਣਾ ਦਿੱਤੀ ਜਾਵੇ।
ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਕੀ ਰੱਖੋਗਾ?
ਜੇ ਪੁਲਿਸ ਕਾਰਵਾਈ ਨਹੀਂ ਕਿ ਸ਼ਰਮਾ ਜੀ ਨਾਲ ਖੜੇ ਆ, ਦਰੀ ਵਿਛਾ ਦੇਣੀ ਆ, ਮਿੰਟੋ ਮਿੰਟੀ ਸਾਹਮਣੇ ਸਾਹਮਣੇ ਆ, ਅਸੀਂ ਕੋਈ ਡਰ ਨਹੀਂ।
ਮੇਰੀ ਗੱਲ
ਸ਼ਰਮਾ ਜੀ ਖੜੇ ਆ, ਸ਼ਰਮਾ ਜੀ ਦੱਸ ਦਿਓ ਤੁਸੀਂ।
ਮੈਂ ਜੋਗਿੰਦਰਪਾਲ ਸ਼ਰਮਾ, ਮੇਰੇ ਨਾਲ ਮੇਰੇ ਵੱਡੇ ਭਰਾ ਸੋਨੂ ਅਰੋੜਾ ਜੀ ਤੇ ਨਾਲ ਨਾਨਕ ਜੀ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਗਊ ਵੰਸ਼ ਨੂੰ ਅਸੀਂ ਇੱਥੇ ਲੈ ਕੇ ਆਏ ਆ। ਇਹ ਗਊਸ਼ਾਲਾ, ਉੱਥੇ ਗਊਸ਼ਾਲਾ, ਪਬਲਿਕ ਗਊਸ਼ਾਲਾ ਦੇ ਬਾਹਰ ਜਿਹੜੇ ਟੋਕੇ ਵਾਲੇ ਆ, ਉਹਨਾਂ ਨੇ ਗਊ ਵੰਸ਼ ਦੇ ਇੱਕ ਬੱਚੇ ਦਾ ਇੱਕ ਡਾਂਗ ਮਾਰ ਕੇ ਉਹਦੀ ਲੱਤ ਤੋੜ ਦਿੱਤੀ, ਜਿਹੜੀ ਕਿ ਹੱਡੀ ਵੀ ਵਿੱਚੋਂ ਟੁੱਟ ਕੇ ਮਾਸ ਦੇ ਵਿੱਚੋਂ ਦੀ ਬਾਹਰ ਆ ਗਈ। ਅੱਜ ਅਸੀਂ ਸਾਰੇ ਸੰਗਠਨ ਇਕੱਠੇ ਹੋ ਕੇ ਪਹਿਲਾਂ ਤਾਂ ਬੱਚੇ ਦਾ ਅਸੀਂ ਇੱਥੇ ਆਪਰੇਸ਼ਨ ਕਰਾ ਕੇ, ਮਤਲਬ ਕਿ ਫ੍ਰੈਕਚਰ ਜਿਹੜਾ ਵਾ ਪਲਸਤਰ ਕਰਾ ਕੇ, ਹੁਣ ਅਸੀਂ ਗਊ ਵੰਸ਼ ਨੂੰ ਉੱਥੇ ਲੈ ਕੇ ਚੱਲੇ ਆ ਗਊਸ਼ਾਲਾ ਦੇ ਬਾਹਰ। ਜਿੰਨੇ ਜਿਹੜੇ ਉਹ ਕਮਾਈ ਕਰਦੇ ਪਏ ਆ ਬਾਹਰ ਬੈਠੇ ਟੋਕਿਆਂ ਵਾਲੇ, ਅਸੀਂ ਉਹਨਾਂ ਦੇ ਟੋਕੇ ਉੱਥੇ ਬੰਦ ਕਰਾ ਕੇ ਇੱਕ ਤਾਂ ਉਹ ਪੈਸੇ ਕਮਾ ਰਹੇ ਆ ਗਊਸ਼ਾਲਾ ਦੇ ਨਾਂ ਤੇ, ਠੀਕ ਹੈ, ਪੈਸੇ ਕਮਾਉਣ ਤੋਂ ਬਾਅਦ ਸਾਡੀ ਗਊ ਮਾਤਾ ਨੂੰ ਜਾਂ ਬੱਚਿਆਂ ਨੂੰ ਉਹ ਡਾਂਗਾ ਮਾਰ ਮਾਰ ਕੇ ਉਹਨਾਂ ਲੱਤਾਂ ਤੋੜਦੇ ਆ। ਅਸੀਂ ਹਿੰਦੂ ਸਮਾਜ ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕਰੂਗਾ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਜਾ ਕੇ ਧਰਨਾ ਦੇ ਰਹੇ ਹਾਂ ਤੇ ਨਾਲੇ ਇਹ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਕਿ ਉਹਨਾਂ ਦੇ ਐਫ ਆਈ ਆਰ ਦਰਜ ਕਰਨ ਤੇ ਉਹਨਾਂ ਨੂੰ ਚੱਕ ਕੇ ਅੰਦਰ ਕਰਨ। ਜੈ ਸ਼੍ਰੀ ਰਾਮ।
ਇਹ ਨਾਨਕ ਚੰਦ ਸਾਨੀ ਆ ਜੀ।
ਨਾਨਕ ਜੀ, ਅੱਜ ਤੁਸੀਂ ਹਸਪਤਾਲ ਲੈ ਕੇ ਆਏ ਆ, ਕਿਸ ਨੂੰ ਲੈ ਕੇ ਆਏ, ਕੀ ਘਟਨਾ ਹੋਈ ਆ?
ਇਹ ਬਛੜਾ ਸੀਗਾ ਗਾਂ ਦਾ, ਤਿੰਨ ਚਾਰ ਮਹੀਨੇ ਦਾ ਬਛੜਾ ਜੀ, ਤੇ ਉੱਥੇ ਟੋਕੇ ਤੇ ਵਿੱਕੀ ਟੋਕਲਾ ਹੈਗਾ ਜੀ, ਜਿਨ੍ਹਾਂ ਦਾ ਵਪਾਰ ਆ ਪੱਠਿਆਂ ਦਾ, ਉੱਥੇ ਵੇਚ ਕੇ ਆਪਦਾ ਰੋਜ਼ਗਾਰ ਕਰਦੇ ਆ, ਚਲਾਉਂਦੇ ਆ। ਉੱਥੇ ਰੱਖੇ ਪੰਜ ਸੱਤ ਬਈਏ ਗੁੰਡੇ ਰੱਖੇ ਆ। ਉਹ ਜਦੋਂ ਗਾਂ ਪੱਠੇ ਨੂੰ ਮੂੰਹ ਮਾਰਿਆ ਜੀ, ਉਹਨਾਂ ਨੇ ਇਹੋ ਜਿਹੀ ਸੋਟੀ ਮਾਰੀ ਜ਼ੋਰ ਦੀ ਤੇ ਗਾਂ ਦੀ ਲੱਤ ਹੀ ਅੱਡ ਕਰਤਾ ਜੀ। ਉਹ ਫਿਰ ਚਮੜੀ ਦਾ ਨਾਲ ਲੱਗੇ ਸੀ। ਜਿਵੇਂ ਸਾਨੂੰ ਘਟਨਾ ਦਾ ਪਤਾ ਲੱਗਿਆ ਜੀ, ਮੈਂ ਸਟੇਸ਼ਨ ਤੇ ਗਊਸ਼ਾਲਾ 'ਚ ਸੇਵਾ ਕਰਦਾ ਜੀ ਪਲੇਟੀ ਤੇ ਜਾ ਕੇ, ਤੇ ਉੱਥੇ ਜਿਵੇਂ ਪਤਾ ਲੱਗਿਆ ਜੀ, ਮੈਂ ਉੱਥੇ ਮੋਟਰਸਾਈਕਲ ਤੇ ਬਾਈਕ ਤੇ ਆਇਆ ਤੇ ਤੁਰੰਤ ਕੇਵਲ ਸਿੰਘ ਦਾ ਜੀ ਬਾਹੂਬਲੀ ਸੀਗਾ ਇੱਥੇ, ਮੈਂ ਲੱਦ ਕੇ ਸਿਵਲ ਹਸਪੀਟਲ ਲੈ ਆਇਆ ਜੀ ਇੱਥੇ। ਤੇ ਇੱਥੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਨਾਲ ਟ੍ਰੀਟਮੈਂਟ ਕੀਤਾ ਜੀ, ਡਾ- ਆਪਣੇ ਡਾਕਟਰ ਸਾਹਿਬ ਨੇ ਪੱਟੀ ਪੁੱਟੀ ਕੀਤਾ ਜੀ, ਪਲਸਤਰ ਕੀਤਾ।
ਕੋਈ ਇਸ ਮਾਮਲੇ ਦੀ ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂਜੀ, ਇੱਕ ਸੌ ਬਾਰਾਂ ਨੰਬਰ ਤੇ ਡਾਇਲ ਕੀਤਾ ਜੀ। ਮੌਕੇ ਤੇ ਇੱਕ ਮੁਲਾਜ਼ਮ ਆਇਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕੀਤਾ ਕਿ ਤੁਸੀਂ ਮੌਕੇ ਤੇ ਆ, ਪਰ ਪੁਲਿਸ ਨੇ ਸਾਡੇ ਨਾਲ ਆਉਣ ਦੀ ਬਜਾਏ ਸਾਨੂੰ ਕਹਿੰਦਾ ਤੁਸੀਂ ਲੈ ਜਾਓ ਹਸਪੀਟਲ, ਅਗਲੀ ਕਾਰਵਾਈ ਤੁਸੀਂ ਆਪ ਕਰੋ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੋਈ?
ਕੁਛ ਨਹੀਂ ਲਿਖਿਆ ਉੱਥੇ, ਨਾਂ ਨੂੰ ਵੀ ਨਹੀਂ ਪੁੱਛਿਆ, ਮੈਂ ਉਹਨਾਂ ਦੀ ਫੋਟੋ ਖਿੱਚੀ ਸੀ।
ਕਿੰਨੇ ਲੋਕ, ਕੌਣ ਲੋਕ ਆ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਹਾਂਜੀ ਸਰ,
ਕਿਹੜੇ ਲੋਕ ਆ ਜਿਨ੍ਹਾਂ ਨੇ ਮਾਰ ਕਮਾਲ ਕੀਤੀ ਨੇ ਮਾਰੀ ਆ?
ਉੱਥੇ ਪੱਠੇ ਦੇ ਵਪਾਰੀ ਕਰਦੇ ਆ ਜੀ, ਵਿੱਕੀ ਵਿੱਕੀ ਨਾਂ ਮੁੰਡਾ ਜੀ, ਉਹਦੇ ਪਬਲਿਕ ਗਊਸ਼ਾਲੇ ਦੇ ਕੋਲੇ ਜੀ। ਉੱਥੇ ਚਾਰ ਪੰਜ ਦੁਕਾਨਾਂ ਲੱਗਦਾ, ਸਾਰੇ ਚਾਰ ਪੰਜ ਜਿਹੜੇ ਦੁਕਾਨਦਾਰ ਆ ਉੱਥੇ, ਕੁੱਕਾ ਹੈਗਾ, ਹੋਰ ਵੀ ਆ ਜੀ, ਉਹ ਸਭ ਰਲੇ ਮਿਲੇ ਹੋਏ। ਜਦ ਵੀ ਜਦੋਂ ਵੀ ਕੋਈ ਘਟਨਾ ਹੁੰਦਾ ਗਾਵਾਂ ਤੇ, ਇਹ ਲੁਕੋ ਦਿੰਦੇ ਆ, ਗਾਂ ਨੂੰ ਮਾਰ ਦਿੰਦੇ ਆ, ਜਦੋਂ ਮਰ ਜਾਂਦੇ ਗਾਂ ਉਹ ਚੁਕਵਾ ਦਿੰਦੇ ਆ। ਅੱਜ ਵੀ ਤੁਸੀਂ ਮੌਕੇ ਤੇ ਜਾਓਗੇ, ਗਊਸ਼ਾਲਾ ਦੇ ਆਲੇ ਦੁਆਲੇ ਇੱਕ ਦੋ ਗਾਂ ਲਾਜ਼ਮੀ ਡਿੱਗੀ ਹੋਊਗਾ ਜੋ ਕਿ ਮਰਨ ਦੇ ਹਾਲਾਤ 'ਚ ਆ।
ਤੇ ਗਾਂ ਡਿੱਗੀ ਪਈ ਆ ਇੱਕ।
ਤੇ ਉਸ ਤੋਂ ਬਾਅਦ ਜੀ ਉਹਦੇ ਅੰਦਰ ਦੋ ਦੋ ਫੁੱਟ ਗੋਹਾ ਜੰਮੇ ਹੋਏ ਸਾਰੇ ਪਾਸੇ, ਤੁਸੀਂ ਦੌਰਾ ਕਰ ਸਕਦੇ ਹੋ ਸਰ।
ਤੁਹਾਨੂੰ ਕੋਈ ਪੈਸੇ ਦੇਣ ਦੀ ਵੀ ਗੱਲ ਕਹੀ ਕਿਸੇ ਨੇ?
ਹਾਂ, ਉੱਥੇ ਤੁਰਿਆ ਜਾਂਦਾ ਇੱਕ ਮੋਟਰਸਾਈਕਲ, ਕਹਿੰਦਾ ਕਿਉਂ ਰੌਲਾ ਪਾਈ ਨਾ, ਤੂੰ ਲੈ ਲਾ ਦਸ ਹਜ਼ਾਰ ਰੁਪਇਆ ਤੇ ਕੋਈ ਨਾ ਤੂੰ ਤੇ ਸਾਈਡ ਹੋ ਜਾ। ਮੈਂ ਕਿਹਾ ਤੇਰੇ ਦਸ ਹਜ਼ਾਰ ਨੂੰ ਅਸੀਂ ਚੱਟਣਾ, ਤੇਰੀ ਲੱਤ ਤੋੜ ਦੇਣਾ ਮੈਂ ਵੀ ਬਰਾਬਰ ਤੇ ਪੰਦਰਾਂ ਹਜ਼ਾਰ ਲੈ ਲਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਆ ਪ੍ਰਸ਼ਾਸਨ ਤੋਂ ਤੇ ਜਿੰਨੇ ਵੀ ਸਾਡੇ ਮੋਗੇ ਜ਼ਿਲ੍ਹੇ ਦੇ ਹਿੰਦੂ ਰਕਸ਼ਕ, ਗਊ ਰਕਸ਼ਕ, ਬਜਰੰਗ ਦਲ ਦੇ ਸੰਸਥਾਵਾਂ ਸਾਡੇ ਨਾਲ ਜਿਹੜੇ ਖੜੇ ਆ, ਯੰਗ ਮੈਨ ਮੁੰਡੇ ਜਿੰਨੇ ਵੀ ਆ, ਇਹਨਾਂ ਤੋਂ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਭਰਾ ਆਪਣੇ ਮੋਗੇ 'ਚ ਗਊ ਅਤਿਆਚਾਰ ਬਹੁਤ ਹੋ ਰਿਹਾ ਤੇ ਬਾਈ ਤੁਸੀਂ ਇਸ ਚੀਜ਼ ਤੇ ਗੌਰ ਕਰੋ, ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਚੁੱਕਣਾ ਕਰੋ ਤਾਂ ਕਿ ਪ੍ਰਸ਼ਾਸਨ ਵੀ ਗੌਰ ਕਰੇ, ਕਿਉਂਕਿ ਪ੍ਰਸ਼ਾਸਨ ਗੌਰਮੈਂਟ ਕੋਸੈਸ ਤੇ ਪੈਸੇ ਕੱਟਦੇ ਆ ਕਮੇਟੀ ਕਰ ਜਾਂ ਕਿਸੇ ਵੀ ਮੁਲਾਜ਼ਮ ਤੋਂ, ਪਰ ਸਹੀ ਸੇਵਾ ਨਹੀਂ ਹੋ ਰਿਹਾ ਜੀ। ਜੇ ਸੇਵਾ ਹੋ ਰਿਹਾ ਉੱਥੇ ਜਾ ਕੇ ਦੇਖੋ, ਪਬਲਿਕ ਗਊਸ਼ਾਲਾ, ਕੋਈ ਹੋਰ ਵੀ ਗਊਸ਼ਾਲਾ, ਤਗੜੇ ਬੰਦੇ ਨੂੰ ਦੁੱਧ ਮਿਲਦਾ ਜੀ, ਗਰੀਬ ਬੰਦੇ ਨੂੰ ਦੁੱਧ ਨਹੀਂ ਮਿਲਦਾ, ਭਜਾ ਦਿੰਦੇ ਆ। ਦੁੱਧ ਦਾ ਰੇਟ ਵੀ ਇਹਨਾਂ ਦਾ ਜ਼ਿਆਦਾ ਰੇਟ ਹੁੰਦਾ ਪੰਜਾਹ ਸੱਠ ਸੱਤਰ, ਤੁਸੀਂ ਚੈੱਕ ਕਰ ਸਕਦੇ ਹੋ ਪਰਚੀ ਜਾ ਕੇ, ਪਰ ਗਰੀਬ ਬੰਦੇ ਨੂੰ ਦੁੱਧ ਨਹੀਂ ਦਿੰਦੇ। ਘੰਟੇ ਘੰਟੇ ਉੱਥੇ ਖੜੇ ਰਹਿੰਦੇ ਗਰੀਬ ਬੰਦੇ। ਉੱਥੇ ਦੇ ਜਿਹੜੇ ਦੁਕਾਨਦਾਰ ਆ ਮੌਕੇ ਤੇ ਆਲੇ ਦੁਆਲੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ, ਵੈਰੀਫਾਈ ਕਰ ਸਕਦੇ ਹੋ। ਅਤਿਆਚਾਰ ਹੋ ਰਿਹਾ ਜੀ ਗਊ ਮਾਤਾ ਦੇ ਨਾਂ ਤੇ, ਦੁਕਾਨਦਾਰੀ ਬਣਾਇਆ, ਟੱਠੇ ਬਾਹਰ ਕੱਢੇ ਹੋਏ ਆ, ਫੰਡਰ ਗਾਵਾਂ ਬਾਹਰ ਕੱਢੇ ਹੋਏ, ਦੁੱਧ ਵਾਲੀ ਗਾਂ ਅੰਦਰ ਰੱਖੇ ਹੋਏ ਆ।
ਗਊ ਧਨ ਨਾਲ ਜੀ ਅੱਜ ਇਹ ਗਊ ਧਨ ਦੀ ਇੱਕ ਲੱਤ ਤੋੜੀ ਗਈ ਬੱਚੇ ਦੀ ਛੋਟੇ ਜੀ, ਉਹਦੇ ਬਾਰੇ ਤੁਹਾਡਾ ਕੀ ਅੱਗੇ ਕਾਰਵਾਈ ਹੈ ਤੇ ਇਹਦਾ ਕੀ ਅੱਗੇ ਰਿਜ਼ਲਟ ਹੋਏਗਾ?
ਕੋਈ ਨਹੀਂ, ਜੋ ਬਣਦੀ ਉਹਦੀ ਕਾਰਵਾਈ ਹੈਗੀ ਹੈ, ਐਮਐਲਆਰ ਕਟਾ ਲਈ ਹੈ ਇਹਨਾਂ ਨੇ, ਠੀਕ ਹੈ। ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨ ਮੁਤਾਬਕ ਉਹ ਕੀਤੀ ਜਾਏਗੀ ਦੋਸ਼ੀ ਦੇ ਖਿਲਾਫ।
ਠੀਕ ਹੈ ਜੀ, thank.